ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਦੇ ਵਾਰਸਾਂ ਨੂੰ ਜਿਹੜੀਆਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਡੇ 32 ਪਰਿਵਾਰ ਸਾਡੇ ਮੋਗੇ ਜ਼ਿਲ੍ਹੇ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। 20 ਪਰਿਵਾਰ ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਔਰ 30 ਸਾਡੀਆਂ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਟ੍ਰੇਨਿੰਗ ਦਿੱਤੀ ਗਈ ਆ ਔਰ ਉਹ ਭੈਣਾਂ ਜਾ ਕੇ ਅੱਗੇ ਹੋਰ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੈਣਾਂ, ਉਹਨਾਂ ਨੂੰ ਟ੍ਰੇਨ ਕਰਨਗੀਆਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਸਿਰ ਮੱਥੇ ਰੱਖ ਕੇ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਔਰ ਇਹਨਾਂ ਨੂੰ ਰੋਟੀ ਪਾਇਆ। ਤੇ ਮੈਂ ਇਹਨਾਂ ਪਰਿਵਾਰਾਂ ਨੂੰ ਬੈਸਟ ਵਿਸ਼ਿਜ਼ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ, ਤਾਂ ਜੋ ਉਹ ਹੋਰ ਪੜ੍ਹ ਲਿਖ ਕੇ ਜਿਹੜਾ ਅੱਗੇ ਪ੍ਰਮੋਟ ਹੋ ਸਕਣ, ਅੱਛੇ ਅਫਸਰ ਬਣਨ, ਵੱਡੇ ਪੜ੍ਹਾਈ ਕਰਕੇ ਹੋਰ। ਸੋ ਅੱਜ ਦਾ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ ਔਰ ਜ਼ਿਲ੍ਹੇ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਕਿਸਾਨੀ ਨੂੰ ਲੈ ਕੇ, ਸਾਡੀ ਖੇਤੀਬਾੜੀ ਨੂੰ ਲੈ ਕੇ ਸਾਡਾ ਮੋਗਾ ਜਿਹੜਾ ਬੁਲੰਦੀਆਂ ਛੂਹ ਰਿਹਾ। ਸਭ ਤੋਂ ਪਹਿਲੀ ਪੂਰੇ ਪੰਜਾਬ ਦੀ ਜਿਹੜੀ ਮਸ਼ੀਨ, ਸੋਇਲ ਟੈਸਟਿੰਗ ਮਸ਼ੀਨ ਜਿਹੜੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਤਕਰੀਬਨ 72 ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਨੇ ਤੇ ਆਧੁਨਿਕ ਲੈਬ ਜਿਹੜੀ ਸਾਡੇ ਮੋਗਾ ਵਿਖੇ ਤਿਆਰ ਕੀਤੀ ਗਈ ਹੈ ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ ਤਾਂ ਜੋ ਉਹ ਇਦਾਂ ਦੇ ਜਿਹੜੇ ਹੈਗੇ ਉਪਰਾਲੇ ਹੋਰ ਕਰਦੇ ਰਹਿਣ।
ਰਣਜੋਤ ਸਿੰਘ ਜੀ।
ਕਿਹੜੇ ਪਿੰਡ ਤੋਂ ਹੈਗੇ ਹੋ?
ਹਾਂਜੀ, ਆਪਣਾ ਖੇੜਾ ਟਰੋਲੀ ਤੋਂ ਜੀ, ਫਤਿਹਗੜ੍ਹ ਮਜ਼ਦੂਰ।
ਅੱਜ ਇੱਥੇ ਪਹੁੰਚੇ ਹੋ, ਨੌਕਰੀ ਮਿਲੀ ਆ, ਸਰਟੀਫਿਕੇਟ ਮਿਲਿਆ, ਕੀ ਕਹੋਗੇ?
ਇਹ ਜੀ ਜੋ ਵੀ ਆਪਣਾ ਮਾਨ ਸਰਕਾਰ ਨੇ ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰ, ਉਹਨਾਂ ਦੇ ਜੋ ਵੀ ਪਰਿਵਾਰ ਸੀ, ਉਹਨਾਂ ਦੇ ਨੌਕਰੀਆਂ ਦੇਣ ਦੇ ਬਾਰੇ ਜੋ ਸੋਚਿਆ ਸੀ, ਉਹਨਾਂ ਨੇ ਜੋ ਅੱਜ ਨੌਕਰੀਆਂ ਦਿੱਤੀਆਂ ਹੈ, ਉਹਨਾਂ ਦਾ ਬਹੁਤ ਧੰਨਵਾਦ।
ਤੁਹਾਡੀ ਫੈਮਿਲੀ 'ਚ ਕੌਣ ਸ਼ਹੀਦ ਹੋਇਆ?
ਸਾਡੇ ਫਾਦਰ ਸਾਹਿਬ ਜੀ।
ਕੀ ਨਾਮ ਸੀ ਉਹਨਾਂ ਦਾ?
ਸਰਦਾਰ ਬੂਟਾ ਸਿੰਘ ਜੀ।
ਤੇ ਕਿਹੜੇ ਮਹਿਕਮੇ ਨੌਕਰੀ ਮਿਲੀ ਤੁਹਾਨੂੰ?
ਖੇਤੀਬਾੜੀ, ਹਾਂਜੀ।
ਅੱਜ ਮਨ ਨੂੰ ਤੁਹਾਨੂੰ ਤਸੱਲੀ ਹੋਈ ਆ ਵੀ ਬਾਂਹ ਫੜੀ ਆ?
ਪੂਰੀ ਜੀ, ਪੂਰੀ ਪੂਰੀ। ਹਾਂਜੀ ਹਾਂਜੀ, ਬਹੁਤ ਬਹੁਤ ਜੀ।
ਕੀ ਕਹੋਗੇ?
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮਾਨ ਸਰਕਾਰ ਦਾ ਜੀ, ਜਿਨ੍ਹਾਂ